ਕਿਸਾਨ ਭਰਾਵੋ, ਪੰਦਰਾਂ ਦਸੰਬਰ ਤੇ ਦੋ ਹਜ਼ਾਰ ਚੌਵੀ ਪਹੁੰਚੇ ਪਿੰਡ ਦੜੌਲੀ, ਜ਼ਿਲ੍ਹਾ ਰੂਪਨਗਰ, ਰੋਪੜ। ਪੰਪ ਦੇਖ ਰਹੇ ਹੋ ਤਿੰਨ ਐਚ ਪੀ ਦਾ ਮੋਨੋ ਬਲਾਕ। ਪਾਣੀ ਦੇਖ ਸਕਦੇ ਹੋ, ਤਿੰਨ ਇੰਚ ਪੂਰਾ ਫੁੱਲ ਪ੍ਰੈਸ਼ਰ ਪਾਣੀ ਹੈ ਜੀ। ਪੰਦਰਾਂ ਕੁ ਫੁੱਟ ਤੇ ਵਾਟਰ ਲੈਵਲ ਹੈ। ਪਾਣੀ ਦੀ ਪਰਫਾਰਮੈਂਸ ਦੇਖ ਸਕਦੇ ਹੋ ਤੁਸੀਂ। ਮੋਨੋ ਬਲਾਕ ਪੰਪ ਰੱਖਿਆ ਜੀ ਕ੍ਰੰਪਟਨ ਦਾ ਅਠਾਈ ਸੌ ਅੱਸੀ ਆਰ ਪੀ ਐਮ ਔਰ ਕੰਟਰੋਲਰ ਯੂਜ਼ ਕੀਤਾ ਫਰੀਕੋਨ ਕੰਪਨੀ ਦਾ। ਚੁਤਾਲੀ ਤੇ ਕਰ ਰਿਹਾ ਜੀ ਰਨ। ਟਾਈਮ ਹੋ ਗਿਆ ਇੱਕ ਵਜੇ ਦਾ। ਜਿਹੜਾ ਆਪਾਂ ਇੱਥੇ ਪੈਨਲ ਯੂਜ਼ ਕੀਤਾ ਜੀ ਬਾਈਫੇਸ਼ੀਅਲ ਗੋਲਡੀ, ਛੇ ਪਲੇਟਾਂ ਨੇ, ਐਂਟੀ ਥੈਫਟ ਲੌਕ ਵਾਲਾ ਸਟਰਕਚਰ। ਔਰ ਅੰਕਲ ਚਰਨਦਾਸ ਜੀ ਨਾਲ ਕਰਾਵਾਂਗੇ ਗੱਲ ਜਿਨ੍ਹਾਂ ਦਾ ਲੱਗਿਆ ਪੰਪ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਦਾ ਲੱਗਿਆ ਜੀ ਆਪਣਾ ਪ੍ਰੋਜੈਕਟ?
ਇੱਕ ਲੱਖ ਦੋ ਹਜ਼ਾਰ ਲੱਗ ਗਿਆ ਜੀ।
ਮਨ ਦੀ ਸੰਤੁਸ਼ਟੀ ਹੈ?
ਹੈ ਜੀ।
ਮਾਨਸ ਖੁਸ਼ ਹੋ ਗਿਆ?
ਹੋਰ ਜੀ, ਹੋਰ।
ਲਓ ਜੀ, ਦੇਖ ਸਕਦੇ ਆਪਣਾ ਲੱਗਿਆ ਪ੍ਰੋਜੈਕਟ ਜੀ, ਪਿੰਡ ਦੜੌਲੀ, ਜ਼ਿਲ੍ਹਾ ਰੂਪਨਗਰ, ਰੋਪੜ।